ਸਤਿ ਸ਼੍ਰੀ ਅਕਾਲ ਜੀ, ਮੈਂ ਪਿੰਡ ਤੰਬੂ ਵਾਲੇ ਤੋਂ Reddu Dairy farm ਵਾਲਾ, ਜੋ ਕਿ ਮੇਰਾ ਸ਼ਹਿਰ ਪਾਤੜਾਂ, ਪਿੰਡ ਤੰਬੂ ਵਾਲਾ ਹੈ ਜੀ। ਮੈਂ ਤੁਹਾਡੇ ਨਾਲ ਬਹੁਤ ਵੱਡਾ ਵਾਅਦਾ ਕਰ ਰਿਹਾ ਜੀ। ਮੇਰਾ ਮਾਈਕ ਗਿਰ ਗਿਆ ਜੀ, ਮਾਈਕ ਫੜਾਓ।
ਲਓ ਜੀ।
ਤੇ ਮੈਂ ਤੁਹਾਡੇ ਨਾਲ ਇੱਕ ਅੱਜ
ਲਓ ਜੀ।
ਬਹੁਤ ਵਧੀਆ ਮਤਲਬ ਵਾਅਦਾ ਕਰਨਾ ਚਾਹੁੰਦਾ ਹਾਂ। ਮੈਂ ਤੁਹਾਡੇ ਨਾਲ ਪੱਕਾ ਜੁੜਨਾ ਚਾਹੁੰਦਾ ਹਾਂ, ਜਿਵੇਂ ਕਿ ਆਉਣ ਵਾਲੀਆਂ ਸਰਕਾਰਾਂ ਨੇ ਤੁਹਾਨੂੰ ਕਦੇ ਵੀ ਨਹੀਂ ਇਹ ਕੁਛ ਕਰਕੇ ਦਿਖਾਇਆ ਹੋਊਗਾ। ਮੈਂ ਇੱਕ ਹਫ਼ਤੇ ਦੇ ਵਿੱਚ, ਆਉਣ ਵਾਲੇ ਟਾਈਮ ਦੇ ਵਿੱਚ, ਇੱਕ ਹਫ਼ਤੇ ਦੇ ਵਿੱਚ 15 ਝੋਟੀਆਂ ਪਹਿਲੇ ਦੂਜੇ ਸੂਏ, ਜੋ ਕਿ 13, 14, 15 ਕਿਲੋ ਵਾਲੀਆਂ Reddu Dairy farm ਤੇ ਤੁਹਾਨੂੰ ਮਿਲਿਆ ਕਰਨਗੀਆਂ ਤੇ ਤੁਹਾਡੀ ਹਰ ਇੱਕ ਦੁੱਖ ਤਕਲੀਫ ਵੀ ਸੁਣੀ ਜਾਊਗੀ। ਇਹ ਹਰ ਇੱਕ ਤੁਹਾਡੀ ਤਕਲੀਫ ਸੁਣੀ ਜਾਊਗੀ।
ਮੇਰੀ ਆ ਪੀੜ ਹੋਣੀ।
ਆਉਣ ਵਾਲੇ ਟਾਈਮ ਦੇ ਵਿੱਚ 100 ਮੈਸ ਦਾ ਮੇਰਾ ਮਹੀਨੇ ਦਾ ਟਾਰਗੇਟ ਹੈ, ਜੋ ਕਿ ਆਪਣੇ ਨਾਲ ਨਵੇਂ ਤੋਂ ਨਵੇਂ ਫਾਰਮ ਜੁੜਨੇ ਹਨ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਬੈਠੋ ਜੀ, ਬੈਠੋ, ਸੁਣੋ ਜੀ ਧਿਆਨ ਨਾਲ, ਬੈਠੋ ਜੀ, ਬੈਠੋ।
ਠੀਕ ਹੈ ਜੀ, ਸੁਣੋ, ਸੁਣੋ।
14 ਤੋਂ 15 ਕਿਲੋ ਵਾਲੀ ਮੈਸ ਤੁਹਾਨੂੰ ਟੌਪ ਕਲਾਸ ਝੋਟੀ ਮਿਲੂਗੀ, ਜੋ ਕਿ Reddu Dairy farm ਤੁਹਾਡੇ ਨਾਲ ਇਹ ਵਾਅਦਾ ਕਰਦਾ ਹੈ। ਤੁਹਾਡੀ ਝੋਟੀ ਜਾ ਕੇ ਤੁਹਾਡੇ ਘਰੇ ਨਾ ਪਸੰਦ ਆਵੇ, ਅਸੀਂ ਵਾਪਸ ਲੈਣ ਦਾ ਵੀ ਦਮ ਰੱਖਦੇ ਹਾਂ। ਤਾੜੀਆਂ, ਅਕਾਲੀ ਦਲ ਕੀ ਜੈ। ਇਹ ਲੰਡੂ ਪੰਜੂ ਸਰਕਾਰਾਂ ਵਾਲਾ ਕੋਈ ਮੈਟਰ ਨਹੀਂ ਹੈ, ਇੱਕ ਤੋਂ ਇੱਕ ਟੌਪ ਕਲਾਸ ਝੋਟੀ ਮਿਲੂਗੀ, ਕਿਉਂਕਿ ਆਪਾਂ ਨਵੇਂ ਫਾਰਮਰਾਂ ਨੂੰ ਆਪਦੇ ਨਾਲ ਜੋੜ ਕੇ ਆਏ ਮਹੀਨੇ 100 ਮੈਸ, ਇੱਕ ਤੋਂ ਇੱਕ ਝੋਟੀ, ਜਿਹੜੀ ਕਿ ਅੱਜ ਤੱਕ ਸੋਨੇ ਕਦੇ ਵੀ ਦੇਖੀ ਨਹੀਂ ਹੋਊਗੀ। ਜਿਹੜੀ ਵੀ ਤੁਸੀਂ ਡਿਮਾਂਡ ਕਰੋਗੇ, ਉਸ ਝੋਟੀ ਨਾਲ ਦੀ ਝੋਟੀ ਮਿਲੂਗੀ, ਪਹਿਲੇ ਦੂਜੇ ਸੂਏ ਮਿਲੂਗੀ। ਇਹ ਸਾਡਾ ਵਾਅਦਾ ਹੈ ਆਉਣ ਵਾਲੇ ਟਾਈਮ ਦੇ ਵਿੱਚ Reddu Dairy farm ਵਾਲੇ, ਜੋ ਕਿ ਤੁਹਾਨੂੰ ਇੱਕ ਤੋਂ ਇੱਕ ਝੋਟੀਆਂ ਦੇਣਗੇ। ਇਸ ਗੱਲ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਤਿ ਸ੍ਰੀ ਅਕਾਲ ਬੁਲਾਓ, ਇੱਕ ਤੋਂ ਇੱਕ ਝੋਟੀਆਂ ਦੇਖੋ, ਸਮਾਂ ਤੁਹਾਨੂੰ ਪੂਰਾ ਖੁੱਲ੍ਹਾ ਮਿਲੂਗਾ। ਬਾਕੀ ਆਉਣ ਵਾਲਾ ਪ੍ਰਚਾਰ ਆਪਣਾ ਜਿਹੜਾ ਨਵਾਂ, ਕੱਲ੍ਹ ਨੂੰ ਹਰਿਆਣੇ ਦੇ ਵਿੱਚ ਝੋਟੀਆਂ ਲੈਣ ਜਾ ਰਿਹਾ, ਉੱਥੇ ਜਾ ਕੇ ਤੁਹਾਨੂੰ ਇੱਕ ਇੱਕ ਝੋਟੀ ਦਾ ਥਣ ਤੇ ਲੇਵਾ ਤੇ ਸਿੰਗ ਦਿਖਾ ਕੇ ਫਿਰ ਤੁਹਾਨੂੰ ਝੋਟੀ ਸਿਲੈਕਟ ਕਰਾਈ ਜਾਊਗੀ। ਕਿਸੇ ਨੂੰ ਵੀ ਕੋਈ ਧਾਰਾਂ ਦੀ ਪ੍ਰੋਬਲਮ ਨਹੀਂ, ਕਿਸੇ ਨੂੰ ਪਿੱਛੇ ਦੀ ਪ੍ਰੋਬਲਮ ਨਹੀਂ। ਇਹ ਇੱਕ ਠੋਕ ਕੇ ਕਹਿੰਦਾ ਹਾਂ।
ਇੱਕ ਠੋਕ ਕੇ ਰੇਡੂ ਫਾਰਮ ਵਾਲਾ ਤੁਹਾਨੂੰ ਕਹਿੰਦਾ, ਇੱਕ ਤੋਂ ਇੱਕ ਝੋਟੀ ਮਿਲੂਗੀ ਤੁਹਾਨੂੰ।
ਉਹ ਟੈਂਪੂ ਦੀ ਛਤਰੀ ਟੁੱਟ ਜਾਣੀ ਆ।
ਮੈਂ ਵਾਅਦਾ ਕਰਦਾ ਇਹ ਗੱਲ ਦਾ ਵੀ ਤੁਹਾਨੂੰ ਕਦੇ ਵੀ ਮਾਰ ਨਹੀਂ ਪੈਣ ਦਊਂਗਾ। ਇਹ ਮੈਂ ਆਪਦੀ ਛਾਤੀ ਤੇ ਲਊਂਗਾ। ਕੋਈ ਮਾੜੀ ਝੋਟੀ ਲਿਕੜੀ, ਕੋਈ ਵੀ ਮਾੜਾ ਡੰਗਰ ਲਿਕੜਿਆ, ਮੈਂ ਆਪਦੀ ਛਾਤੀ ਤੇ ਲਾਉਂਗਾ। ਸਤਿ ਸ੍ਰੀ ਅਕਾਲ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, Reddu Dairy farm page ਨੂੰ ਫੋਲੋ ਕਰੋ। ਜਿੰਨੀਆਂ ਮਰਜ਼ੀ ਝੋਟੀਆਂ ਲੈਣੀਆਂ ਨੇ ਕਨੈਕਟ ਕਰੋ। ਹਰਿਆਣੇ ਦੀਆਂ ਪਹਿਲੇ, ਦੂਜੇ ਸੂਏ, ਤੀਜੇ ਸੂਏ ਝੋਟੀਆਂ ਮਿਲਣਗੀਆਂ ਵਧੀਆ ਲੇਵੇ ਦੀਆਂ। ਕੂੜ ਕਬਾੜ ਤੁਹਾਨੂੰ ਨਹੀਂ ਮਿਲੂਗਾ।
Top class.
Top class ਝੋਟੀ ਮਿਲੂਗੀ। ਬਾਕੀ ਆਉਣ ਵਾਲਾ ਅਪਡੇਟ ਸਰਕਾਰਾਂ ਵਾਂਗੂ ਤੁਹਾਨੂੰ ਮਿਲਦੀਆਂ ਰਹਿਣਗੀਆਂ। ਕੱਲ ਨੂੰ ਆਪਣੀ ਰੈਲੀ ਹਰਿਆਣੇ ਦੇ ਵਿੱਚ ਹੈ, ਜੋ ਕਿ ਤੁਹਾਨੂੰ ਹਰਿਆਣੇ 'ਚ ਪੂਰਾ ਦੌਰਾ ਕਰਕੇ ਦਿਖਾਇਆ ਜਾਊਗਾ। ਪਰਸੋਂ ਨੂੰ ਆਪਣੇ ਘਰੇ ਤੁਹਾਨੂੰ 25 ਤਰੀਕ ਨੂੰ 10 ਤੋਂ 12 ਝੋਟੀਆਂ ਮਿਲਣਗੀਆਂ ਟੌਪ ਕਲਾਸ।
ਨਾਲ ਰੈਡੀ ਮਿਲੂਗਾ।
ਜਿਹੜਾ ਮਰਜ਼ੀ ਆਇਓ, ਜਿਹੜਾ ਮਰਜ਼ੀ ਜਾਇਓ। ਆਪਣਾ ਮਿਲਣ ਦਾ ਸਮਾਂ ਪਰਸੋਂ 25 ਤਰੀਕ 10 ਵਜੇ ਤੋਂ ਲੈ ਕੇ 6 ਵਜੇ ਤੱਕ ਹੈ। ਤਾੜੀਆਂ।
ਤਾੜੀਆਂ ਬਾਈ, ਤਾੜੀਆਂ।
ਸਤਿ ਸ਼੍ਰੀ ਅਕਾਲ।
ਓਕੇ।